ਹਾਂ ਤਾਂ ਪਿਆਰੇ ਬੱਚੇ, ਸਾਰਿਆਂ ਨੂੰ ਪਿਆਰ ਭਰੀ ਸਤਿ ਸ਼੍ਰੀ ਅਕਾਲ। ਹਾਂ ਬੇਟਾ, ਨਵੋਦਿਆ ਦਾਖਲਾ ਪ੍ਰੀਖਿਆ ਤਿਆਰੀ ਅਧੀਨ ਆਪਾਂ ਪੰਜਾਬੀ ਵਿਆਕਰਣ ਦਾ ਟੌਪਿਕ ਸ਼ੁਰੂ ਕੀਤਾ ਹੋਇਆ। ਤਾਂ ਬੇਟਾ, ਇਹਦਾ ਲਾਸਟ ਜਿਹੜਾ ਕੁਐਸਚਨ ਹੈਗਾ, ਵਿਸਮਕ ਕੀ ਹੈ? ਕਹਿੰਦਾ, ਵਾਕ ਵਿਚਲੇ ਜਿਨ੍ਹਾਂ ਸ਼ਬਦਾਂ ਦੁਆਰਾ ਖੁਸ਼ੀ, ਗਮੀ, ਹੈਰਾਨੀ, ਡਰ, ਪ੍ਰਸ਼ੰਸਾ ਆਦਿ ਦੇ ਭਾਵ ਪ੍ਰਗਟ ਹੋਣ, ਵਿਆਕਰਣ ਵਿੱਚ ਉਹਨਾਂ ਨੂੰ ਵਿਸਮਕ ਕਿਹਾ ਜਾਂਦਾ ਹੈ। ਜਿਵੇਂ ਹਾਏ, ਬੱਲੇ, ਵਾਹ, ਆ ਬੇਟਾ ਚਿੰਨ੍ਹ ਹੈ ਵਿਸਮਕ ਦਾ, ਠੀਕ ਹੈ। ਓਹੋ, ਹੈਂ, ਠੀਕ ਹੈ, ਇਹ ਵਿਸਮਕ ਹੈ। ਹਾਏ, ਇਹ ਕੀ ਗਜਬ ਹੋ ਗਿਆ, ਹਾਏ, ਇਹ ਵਿਸਮਕ ਹੋ ਗਿਆ। ਬੱਲੇ ਓਏ, ਇਹ ਬੇਟਾ ਵਿਸਮਕ ਹੈ। ਤੂੰ ਤਾਂ ਕਮਾਲ ਕਰ ਦਿੱਤੀ, ਤਾਂ ਠੀਕ ਹੈ ਬੇਟਾ, ਇਹ ਵਿਸਮਕ ਹੈ, ਜਿਹੜੇ ਵਿਸਮਕ ਚਿੰਨ੍ਹ ਹੈਗੇ ਆ। ਤਾਂ ਜਿਹੜੇ ਸ਼ਬਦਾਂ ਤੋਂ ਸਾਨੂੰ ਖੁਸ਼ੀ, ਗਮੀ, ਹੈਰਾਨੀ, ਡਰ ਆਦਿ ਦੇ ਭਾਵ ਪ੍ਰਗਟ ਹੁੰਦੇ ਆ, ਉਹਨਾਂ ਨੂੰ ਵਿਸਮਕ ਕਿਹਾ ਜਾਂਦਾ ਹੈ। ਤੇ ਸੋ ਇਹ ਸੀਗਾ ਬੇਟਾ, ਇਹਦਾ ਲਾਸਟ ਪੁਆਇੰਟ ਸੀਗਾ ਵਿਸਮਕ ਦੇ ਸੰਬੰਧ ਦੇ ਵਿੱਚ। ਤੇ ਤੁਸੀਂ ਜੋ ਪਿਆਰੇ ਬੱਚਿਆਂ ਨੇ ਵੀਡੀਓ ਦੇਖ ਕੇ ਸੇਵਾ ਦਾ ਮੌਕਾ ਦਿੱਤਾ, ਇਹਦੇ ਲਈ ਤੁਹਾਡਾ ਬਹੁਤ ਬਹੁਤ ਧੰਨਵਾਦ। Thank you ਬੇਟਾ ਜੀ।